ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ। ਅੱਜ ਤੁਹਾਨੂੰ ਦੱਸਦੇ ਹਾਂ face ਦੇ ਨਾਲ ਕਿਵੇਂ ਮੋਬਾਇਲ ਨੂੰ ਕੰਟਰੋਲ ਕਰਨਾ, ਜਾਣੀ ਕੋਈ ਵੀ ਆਪਾਂ ਅੱਪ ਓਪਨ ਕਰਨਾ ਜਾਂ ਦੇਖਣਾ, ਫੋਟੋ ਗੈਲਰੀ ਦੇਖਣੀ, ਆਪਾਂ face ਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ। ਅਤੇ ਉਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਨੂੰ ਪਲੇ ਸਟੋਰ ਦੇ ਵਿੱਚ ਜਾਣਾ ਪੈਣਾ ਵਾ। ਪਲੇ ਸਟੋਰ ਦੇ ਵਿੱਚ ਜਾ ਕੇ ਆਹ ਦੇਖੋ, ਇਹ ਵੋਡਾਫੋਨ ਵਾਲਿਆਂ ਦਾ ਵਾ EVA Facial Mouse। ਇਸ ਨੂੰ ਓਪਨ ਕਰੋ। ਓਪਨ ਕਰਨ ਤੋਂ ਬਾਅਦ ਲਾਸਟ 'ਤੇ ਜਾ ਕੇ EVA face ਇਹਨੂੰ ਔਨ ਕਰਨਾ। ਔਨ ਕਰੇ ਤੋਂ ਬਾਅਦ ਆਹ ਦੇਖੋ, ਨੈਕਸਟ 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 'ਤੇ ਜਾਈ ਜਾਣਾ। ਆਹ ਦੇਖੋ ਸੈਟਿੰਗ ਆ, ਇਹਦੇ ਵਿੱਚ ਹੈ open setting, language input, correct keypad, choose keyboards, enable। ਇਹ ਸਾਰਾ ਮਤਲਬ ਆਪਾਂ ਚੈੱਕ ਕਰਕੇ ਨਾ, ਮਤਲਬ ਚੂਜ਼ EVA keyboard ਆਪਾਂ ਚੂਜ਼ ਕਰਨਾ ਵਾ। ਆਪਾਂ ਸਭ ਤੋਂ ਪਹਿਲਾਂ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾ ਕੇ ਆ ਲੈਂਗੁਏਜ ਦੇ ਵਿੱਚ ਜਾ ਕੇ ਆਪਾਂ ਆਹ ਲਾ ਲਓ ਪਹਿਲਾਂ, ਇਹਦੇ ਵਿੱਚ ਜਾ ਕੇ ਆਹ ਦੇਖੋ EVA keyboard 'ਤੇ ਆਪਾਂ ਕਰਨਾ ਓਕੇ। ਇਹਦੇ ਵਿੱਚ ਜਾ ਕੇ ਓਕੇ ਕਰਤਾ ਅਤੇ ਇਸ ਤੋਂ ਬਾਅਦ ਆਹ ਦੇਖੋ ਸੈਟ, ਇਹਦੇ ਵਿੱਚ ਓਕੇ ਕੀਤਾ ਅਤੇ ਓਕੇ ਕਰੇ ਤੋਂ ਬਾਅਦ ਫਿਰ ਆਪਾਂ ਬੈਕ ਆਉਣਾ। ਆਹ ਦੇਖੋ, ਇਹਦੇ ਵਿੱਚ ਮਤਲਬ ਗ੍ਰੀਨ ਕਲਰ ਦਾ ਆਜੂ ਵੀ ਇਹ ਆਪਣੇ ਹੀ ਮਤਲਬ ਓਕੇ ਹੋ ਗਿਆ। ਅਤੇ ਉਸ ਤੋਂ ਬਾਅਦ ਨੈਕਸਟ, ਫੇਰ ਨੈਕਸਟ। ਆਹ ਦੇਖੋ, ਹੁਣ ਇਹਦੇ ਵਿੱਚ face 'ਤੇ ਮਤਲਬ face 'ਤੇ ਆਉਣ ਲੱਗ ਗਿਆ। ਅਤੇ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਫੋਨ ਸਕੈਨ ਕਰਨਾ ਵਾ face. ਉਸ ਤੋਂ ਬਾਅਦ ਦੇਖੋ ਆਹ ਹੈਗੀ ਆ। ਆਹ ਦੇਖੋ, ਹੁਣ ਤੁਸੀਂ ਯਕੀਨ ਮੰਨਿਓ, ਮੈਂ face 'ਤੇ ਮਤਲਬ ਇਹ ਕਰ ਰਿਹਾ ਵਾਂ ਜੋ ਕੁਛ ਵੀ। ਆਪਾਂ ਇਹਦੀ ਆਹ ਮੰਨ ਲਓ ਇਹਦੀ ਸਪੀਡ ਵਧਾ ਲੈਂ, ਜੋ ਆਹ ਵਾ, ਜੇ ਵਧਾਉਣੀ ਆ ਤਾਂ ਇਹ ਤੋਂ ਪਲੱਸ ਕਰ ਦਿਓ, ਜੇ ਘਟਾਉਣੀ ਆ ਤਾਂ ਵਰਟੀਕਲ ਕਰ ਦਿਓ। ਘਟਾਉਣੀ ਇਹ ਮੰਨ ਲਓ ਹੇਠਾਂ ਉੱਤੇ ਨੂੰ। ਆਹ ਦੇਖੋ, ਹੁਣ ਘੱਟ ਜਾਂਦਾ ਅਤੇ ਇਸ ਨੂੰ ਆਪਾਂ ਤੇਜ਼ ਕਰਨਾ, ਇਸ ਨੂੰ ਵੀ 10 'ਤੇ ਕਰ ਦਿਓ। ਦੇਖੋ, ਹੁਣ ਪੂਰਾ ਫਾਸਟ ਚੱਲਣ ਲੱਗ ਗਿਆ। ਅਤੇ ਉਸ ਤੋਂ ਬਾਅਦ ਆਪਾਂ ਨੈਕਸਟ ਕਰੋ, ਨੈਕਸਟ, ਨੈਕਸਟ 'ਤੇ ਜਾ ਕੇ ਆਹ ਦੇਖੋ ਬਟਨ 'ਤੇ ਜਾ ਕੇ ਆਪਾਂ ਇੱਥੇ ਮਤਲਬ 2 ਸਕਿੰਟ ਲਈ ਆਪਾਂ face ਕਢਾ। ਆਹ ਦੇਖੋ, ਇੱਥੇ ਕਲਿੱਕ ਆ ਗਿਆ ਅਤੇ ਕਲਿੱਕ 'ਤੇ ਜਾ ਕੇ ਆਪਾਂ ਓਕੇ ਕਰੋ। ਇੱਥੇ ਮਤਲਬ face ਮਤਲਬ 1 ਸਕਿੰਟ ਆਪਾਂ ਮਤਲਬ ਓਕੇ ਕਰਨਾ, ਮਤਲਬ ਖੜਾਉਣਾ ਜੋ ਵੀ ਚੀਜ਼ ਆਪਾਂ ਕਰਨੀ ਆ। ਉਸ ਤੋਂ ਬਾਅਦ ਆਪਾਂ ਆਹ ਦੇਖੋ ਨੈਕਸਟ 'ਤੇ ਚੱਲੋ।
ਤੇ ਆਹ ਹਾਂ ਮਤਲਬ ਦੱਸਿਆ ਹੋਇਆ ਕਿਸ ਹਿਸਾਬ ਨਾਲ ਆਪਾਂ ਚਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਨੈਕਸਟ ਆਹ ਆਪਾਂ ਨੂੰ ਮਤਲਬ ਇਹ ਬਟਨ ਨੇ, ਜਿਵੇਂ ਆਪਾਂ ਬੈਕ ਕਰਨਾ ਤਾਂ ਇਸ ਤਰ੍ਹਾਂ ਦਾ ਮਤਲਬ ਆਊਗੀ ਆਪਸ਼ਨ, ਹੋਮ ਤੇ ਰੀਸੈਂਟ ਤੇ ਓਪਨ ਨੋਟੀਫਿਕੇਸ਼ਨ, ਓਪਨ ਕੀਪੈਡ, ਇਹ ਸਾਰੇ ਮਤਲਬ ਆਪਾਂ face ਨਾਲ ਆਪਾਂ ਕਰ ਸਕਦੇ ਹਾਂ। ਤੇ ਆਹ ਦੇਖੋ, ਹੁਣ ਦੇਖੋ, ਹੁਣ ਆਪਾਂ ਇਹਦੇ ਵਿੱਚੋਂ ਬਾਹਰ ਜਾਣਾ ਤਾਂ ਆਪਾਂ ਬੈਕ ਤੇ ਲੈ ਕੇ ਆਉਣਾ। ਆਹ ਦੇਖੋ, ਯਾਨੀ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆਊਗੀ ਕਿਉਂ face ਇੱਕ ਜਗ੍ਹਾ ਨਹੀਂ ਟਿਕਦਾ। ਯਾਨੀ ਬਹੁਤ ਹੀ ਵਧੀਆ ਫੀਚਰ ਆ। ਆਹ ਦੇਖੋ, ਆਪਾਂ ਹੋਮ ਤੇ ਲੈ ਕੇ ਆਉਣਾ, ਹੋਮ ਤੇ ਆ ਗਏ। ਆਹ ਦੇਖੋ, ਹੋਮ ਤੇ ਆ ਗਏ। ਤੇ ਉਸ ਤੋਂ ਬਾਅਦ ਆਪ ਅੱਪ ਤੇ ਲੈ ਕੇ ਆਉਣਾ ਜੋ। ਆਹ ਦੇਖੋ, ਕੁਛ ਵੀ ਮਤਲਬ ਆਪਾਂ ਖੋਲ੍ਹਣਾ ਤਾਂ ਆਪਾਂ face ਦੇ ਨਾਲ ਕੰਟਰੋਲ ਕਰ ਸਕਦੇ ਹਾਂ। ਆਹ ਦੇਖੋ, ਕਲਿੱਕ, ਯਾਨੀ ਬਹੁਤ ਹੀ ਵਧੀਆ ਫੀਚਰ ਆ ਵੀ ਜੇ ਆਪਾਂ ਮੰਨ ਲਓ ਬਿਨਾਂ ਹੱਥ ਲਾਏ ਆਪਾਂ ਮੰਨ ਲਓ ਉਹ ਕਰਨਾ ਵਾ, ਕੋਈ ਆਪਸ਼ਨ ਖੋਲ੍ਹਣੀ ਆ। ਤੇ ਜੇ ਤੁਹਾਨੂੰ ਇਹ ਮਤਲਬ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.